ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਦੱਸੋ ਜੀ ਕਿਵੇਂ? ਉਮੀਦ ਕਰਦੇ ਹਾਂ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਲਓ ਜੀ, ਆਪਾਂ ਨਾ ਸੂਟ ਸਟਿਚ ਕਰਦੇ ਹਾਂ, ਆਪਾਂ ਨਾ ਸੂਟ ਦੀ ਕਟਿੰਗ ਕਰਨ ਲੱਗਦੇ ਹਾਂ, ਫਿਰ ਆਪਾਂ ਸਟਿਚ ਸ਼ਾਮ ਨੂੰ ਕਰਾਂਗੇ ਜਿੰਨਾ ਕੁ ਆਪਣੇ ਕੋਲ ਟਾਈਮ ਮਿਲਿਆ। ਆਪਾਂ ਨਾ ਕੱਲ੍ਹ ਨੂੰ ਇਹ ਸੂਟ ਦੇਣਾਗਾ ਕਿਸੇ ਨੂੰ, ਤੇ ਅੱਜ ਆਪਾਂ ਹੁਣ ਕਟਿੰਗ ਕਰ ਰਹੇ। ਸਵੇਰ ਦੇ ਨਾਲ ਅੱਜ ਆਪਣਾ ਟਾਈਮ ਨਹੀਂ ਲੱਗਿਆ ਜੇ, ਬਾਹਲਾ ਜ਼ਿਆਦਾ ਖਲਾਰਾ ਪੈ ਰਿਹਾ ਸੀ ਰਾਤ। ਤੁਹਾਨੂੰ ਪਤਾ ਵੀ ਹਨੇਰੀ, ਇੰਨਾ ਮੀਂਹ ਹਨਾ, ਪਹਿਲਾਂ ਹਨੇਰੀ ਆ ਗਈ, ਫਿਰ ਮੀਂਹ ਆ ਗਈ, ਸਾਰਾ ਰੇਤਾ ਰੂਤਾ ਫਿਰ ਜੰਮ ਗਿਆ ਉੱਤੇ, ਫਿਰ ਮੀਂਹ ਪੈ ਗਈ। ਸਵੇਰੇ ਨਾ ਆਪਾਂ ਨੂੰ ਬਾਹਲਾ ਵਿਹੜਾ ਧੋ ਧਵਈਆ, ਸਾਫ ਸਫਾਈਆ ਬਾਹਲਾ ਕੁਛ ਹੋ ਗਿਆ, ਜਿਸ ਕਰਕੇ ਆਪਾਂ ਤੋਂ ਕਟਿੰਗ ਨਹੀਂ ਹੋਈ ਹੈਗੀ। ਮੈਨੂੰ ਆਈ ਤੀ ਸਵੇਰੇ, ਕੱਲ੍ਹ ਮੈਂ ਸ਼ਾਮ ਨੂੰ ਸੋਚਿਆ ਤੀ ਮੈਂ ਕੱਲ੍ਹ ਨੂੰ ਆਪਾਂ ਕਟਿੰਗ ਕਰਾਂਗੇ ਸੂਟ ਦੀ, ਨਾਲੇ ਆਪਾਂ ਸਲਵਾਰ ਸਟਿਚ ਕਰ ਦਾਂਗੇ। ਹੁਣ ਦੇਖਦੇ ਆਪਾਂ ਸ਼ਾਮ ਨੂੰ ਕਰਾਂਗੇ ਜੀ, ਰੋਟੀ ਰੂਟੀ ਤੋਂ ਬਣ ਖਾਣੇ ਤੋਂ ਬਾਅਦ ਆਪਾਂ ਅੱਧਾ ਕੁ ਘੰਟਾ ਲਾ ਦਾਂਗੇ, ਘੰਟੇ 'ਚ ਸਲਵਾਰ ਬਣ ਜੂਗੀ, ਅੱਧੇ ਪੌਣੇ ਘੰਟੇ 'ਚ। ਤੇ ਕਮੀਜ਼ ਆਪਾਂ ਕੱਲ੍ਹ ਨੂੰ ਦੇਖ, ਕੱਲ੍ਹ ਆਪਾਂ ਸ਼ਾਮ ਨੂੰ ਇਹੋ ਜਿਹੇ ਵੇਲੇ ਸੂਟ ਦੇਣਾ ਜੀ ਇਹ। ਤੇ ਚਲੋ ਜੀ, ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਰਿਕਵੈਸਟ ਹੈ, ਜੇ ਤੁਸੀਂ ਚੈਨਲ ਤੇ ਪਹਿਲੀ ਵਾਰ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ, ਵੀਡੀਓ ਨੂੰ ਲਾਈਕ ਕਮੈਂਟ ਜ਼ਰੂਰ ਕਰ ਦਿਆ ਕਰੋ। ਚਲੋ ਜੀ, ਆਪਾਂ ਕਰਦੇ ਹਾਂ, ਕੱਟਦੇ ਹਾਂ ਸੂਟ, ਤੁਹਾਨੂੰ ਆਪਾਂ ਕਰਦੇ ਨਾਲੇ ਵੀਡੀਓ ਸ਼ੇਅਰ। ਤੇ ਅੱਜ ਨਾ ਆਪਾਂ ਕੱਟਾਂਗੇ ਜੀ ਸਟੇਟ ਸਲਵਾਰ। ਆਪਾਂ ਸੂਟ 'ਚ ਪਾਵਾਂਗੇ, ਸਲਵਾਰ 'ਚ ਪੌਂਚੇ ਪਾਵਾਂਗੇ, ਬਿਨ ਪੌਂਚੇ ਤੋਂ ਨਹੀਂ ਪਾਉਂਦੇ ਹੈਗੇ। ਉਂਝ ਆਪਾਂ ਤੁਹਾਨੂੰ ਦੱਸਾਂਗੇ ਵੀ ਕਿਵੇਂ ਕਟਿੰਗ ਕਰਦੇ ਹਾਂ। ਸਲਵਾਰ ਜਿਹੜੀ ਪਿੱਛੋਂ ਤਾਂਹ ਨੂੰ ਚੱਕੀ ਜਾਂਦੀ ਆ, ਆਪਣੇ ਤਰੀਕੇ ਨਾਲ ਕੱਟੋਗੇ ਤਾਂ ਪਿੱਛੇ ਨਹੀਂ ਚੱਕੀ ਜਾਂਦੀ। ਤੇ ਚਲੋ ਜੀ, ਆਪਾਂ ਸੂਟ ਕੱਟਣਾ ਸਟਾਰਟ ਕਰਦੇ। ਆਪਾਂ ਨਾ ਪਹਿਲਾਂ ਕਮੀਜ਼ ਦਾ ਕੱਪੜਾ ਲਾਹ ਦਈਏ, ਉਸ ਤੋਂ ਬਾਅਦ ਤੁਹਾਨੂੰ ਫਿਰ ਆਪਾਂ ਸ਼ੇਅਰ ਕਰਦੇ ਹਾਂ। ਆਪਾਂ ਕੱਟਦੇ ਹਾਂ ਸਟੇਟ ਸਲਵਾਰ ਤੇ ਪੌਂਚੇ ਆਪਾਂ ਜ਼ਰੂਰ ਪਾਵਾਂਗੇ, ਚ ਗੋਡੇ ਲਾ ਲਓ, ਪੌਂਚੇ ਲਾ ਲਓ, ਕੁਛ ਵੀ ਜੋ ਕੁਛ ਤੁਸੀਂ ਕਹਿੰਦੇ ਹੋਗੇ। ਤੇ ਆਪਾਂ ਬਾਲੇ ਤਾਂ ਪਾਵਾਂਗੇ ਇਹਦੇ ਵਿੱਚ, ਤੇ ਉਂਝ ਆਪਾਂ ਬਿਨ ਬਾਲਿਆਂ ਤੋਂ ਸਟੇਟ ਨਹੀਂ ਕਰਦੇ ਹੈਗੇ। ਤੇ ਦੂਸਰੇ ਲੋਟ ਆਪਾਂ ਇੱਕ ਤਹਿ ਵਾਲੀ ਸਲਵਾਰ ਕੱਟਾਂਗੇ। ਤੇ ਚਲੋ ਜੀ, ਆਪਾਂ ਕਮੀਜ਼ ਦਾ ਕੱਪੜਾ ਲਾਹ ਦਈਏ, ਮਿਲਦੇ ਹਾਂ ਤੁਹਾਨੂੰ ਠਹਿਰ ਕੇ। ਲਓ ਜੀ, ਆਪਾਂ ਕਮੀਜ਼ ਦਾ ਕੱਪੜਾ ਲਾਤਾ। ਹਾਂਜੀ, ਤੁਹਾਨੂੰ ਦੱਸਿਆ ਸੀ, ਇਹ ਆਪਾਂ ਨੇ ਬਣਾ ਲਾਤੀਆਂ ਬਾਹਾਂ ਤੇ ਇਹ ਆਪਾਂ ਨੇ ਨਾ ਬਾਲੇ, ਇਹ ਆਪਾਂ ਨੇ 13 ਇੰਚ ਦੇ ਬਾਲੇ ਕੱਟਤੇ, 6 ਇੰਚ ਰਹਿ ਜਾਣਗੇ ਤਿਆਰ ਇਸ ਤਰ੍ਹਾਂ। ਇਹ ਆਪਾਂ ਨਾ 6.5 ਇੰਚ ਮੂਹਰੀ ਤਿਆਰ ਕਰਨੀ ਹੈ, 2 ਇੰਚ ਆਪਾਂ ਇਧਰੋਂ ਕੁੰਦੇ ਦੇ ਲਵਾਂਗੇ। ਲਓ ਜੀ, ਇਹ ਆਪਣੇ ਗੋਡੇ ਹੋ ਗਏ। ਹੁਣ ਆਪਾਂ ਕੱਟਦੇ ਹਾਂ ਸਟੇਟ ਸਲਵਾਰ। ਲਓ, ਇਹ ਆਪਣੀ ਲੰਬਾਈ ਹੈਗੀ 27 ਇੰਚ, 27 ਇੰਚ ਲੰਬਾਈ ਆਪਦੀ। ਇਧਰੋਂ ਨਾ ਆਪਾਂ ਨੇ ਰੱਖਣਾ ਜੀ 30 ਇੰਚ, 2 ਇੰਚ ਆਪਾਂ ਨੇ ਇਧਰੋਂ ਵੱਧ ਰੱਖਣਾ ਜੀ। ਇੱਥੇ ਆਪਾਂ ਲਾਤੀ ਨਿਸ਼ਾਨੀ, ਇੱਧਰ ਲਾਤੀ ਜੀ ਆਪਾਂ ਨੇ 27 ਤੇ। 3 ਇੰਚ ਆਪਾਂ ਉੱਤੇ ਨਾ ਇੰਨੀ ਚੀਜ਼ ਆਪਾਂ ਨੇ ਵੱਧ ਰੱਖ ਲਈ, ਇਹ ਆਪਾਂ ਨੇ 2 ਇੰਚ ਰੱਖ ਲਈ। ਆਪਾਂ ਨੇ 2 ਇੰਚ ਕੁੰਦੇ ਦੀ ਨਿਸ਼ਾਨੀ ਲਾ ਲਈ। ਇੱਧਰ ਆਪਾਂ ਲਾ ਲਈ 9.5 ਇੰਚ ਆਪਣਾ ਆਸਣ ਦੀ। ਇਸ ਤਰ੍ਹਾਂ ਆਪਾਂ ਇਹਨੂੰ ਧਰ ਕੇ ਇਸ ਤਰ੍ਹਾਂ ਕੱਟ ਦਾਂਗੇ। ਇੱਕ ਲੰਬਾਈ ਵਾਲੀ ਸਲਵਾਰ ਆ ਆਪਣੀ। ਆਪਾਂ ਇਹਨੂੰ ਇਸ ਤਰ੍ਹਾਂ ਕੱਟ ਦਈਏ, ਆਪਾਂ ਦਿਖਾਉਂਦੇ ਹਾਂ।
ਇਸੇ ਤਰ੍ਹਾਂ ਆਪਾਂ ਇਹ ਧਰਾਂਗੇ ਉੱਤੇ। ਇਹਨੂੰ ਇਸ ਤਰ੍ਹਾਂ ਜਮਾ ਸੈੱਟ ਕਰ ਲੈਣਾ ਜੀ ਸਹੀ। ਇਸ ਤਰ੍ਹਾਂ ਆਪਾਂ ਇਧਰੋਂ ਲਾ ਦੇਣਾ ਜੀ। ਆਪਾਂ ਇਸ ਤਰ੍ਹਾਂ ਘੁਮਾ ਲੈਂਦੇ ਹਾਂ। ਅਬ ਜਿਹੜਾ ਆਪਾਂ ਨਾ 2 ਇੰਚ ਕੱਪੜਾ ਇੱਥੇ ਵੱਧ ਰੱਖਿਆ ਸੀਗਾ, ਇਸ ਤੋਂ ਨਾ ਆਪਾਂ ਝੋਲੀ ਨੂੰ ਐ ਸਿੱਧੀ ਨਿਸ਼ਾਨੀ ਲਾ ਦਿੰਦੇ ਆ। ਇੱਧਰ ਆਪਾਂ ਤਾਂ ਰੱਖਣਾ, ਇੱਧਰ ਆਪਾਂ ਇਸ ਤਰ੍ਹਾਂ ਲਾਉਣੀ ਹੈ। ਆ ਲਓ ਜੀ, ਆਹ ਆਪਾਂ ਨੇ ਨਾ ਇਹ ਟੇਢੀ ਨਿਸ਼ਾਨੀ ਲਾਤੀ, ਇੱਧਰੋਂ ਆਪਾਂ ਲੰਬਾਈ ਪੂਰੀ ਰੱਖਤੀ, ਇੱਧਰੋਂ ਆਪਾਂ ਨੇ ਲੰਬਾਈ ਜਿੰਨੀ ਹੈਗੀ ਸੀ ਆਪਾਂ ਉਨੀ ਰੱਖੀ ਹੈ, 27 ਇੰਚ। ਇਹ ਆਪਾਂ ਕੱਪੜਾ ਲੈਤਾ ਸੀਗਾ ਜੀ 31 ਇੰਚ, ਤੇ ਇੱਥੇ ਆਪਾਂ 27 ਇੰਚ ਤੇ ਨਿਸ਼ਾਨੀ ਲਾਤੀ ਜੀ। ਇਹ ਆਪਾਂ ਇੱਥੋਂ ਆਪਾਂ ਕਟਿੰਗ ਕਰ ਦਿੰਦੇ ਹਾਂ। ਇਸ ਤਰ੍ਹਾਂ ਆਪਾਂ ਆ ਕਟਿੰਗ ਕਰਤੀ। ਇੱਧਰ ਆਪਾਂ ਇਸ ਤਰ੍ਹਾਂ ਸਫਾਈ ਕਰ ਦੇਣੀ ਹੈ। ਇੱਥੋਂ ਆਪਾਂ ਨੇ ਇਸ ਤਰ੍ਹਾਂ ਗਲਾਈ ਪਾ ਦੇਣੀ ਹੈ। ਜਿਹੜੀ ਆਪਣੀ ਆਹ ਵਾਲੀ ਲੀਰ ਬਚ ਰਹਿੰਦੀ, ਇਹ ਆਪਾਂ ਨਾ ਪਿਛਲੇ ਗਲੇ ਤੇ ਲਾ ਦਾਂਗੇ। ਇਹ ਆਪਾਂ ਨੇ ਵੇਸਟ ਨਹੀਂ ਕਰਨੀ। ਲਓ ਜੀ, ਇਹ ਆਪਣੇ ਪਿਛਲੇ ਗਲੇ ਤੇ ਲੀਰ ਲੱਗ ਜੂਗੀ।
ਇਹ ਸੀਗੀ ਜੀ ਆਪਣੀ ਸਟੇਟ ਸਲਵਾਰ। ਇੱਧਰੋਂ ਆਪਾਂ ਨੇ ਲੰਬਾਈ ਥੋੜੀ ਤੁਸੀਂ ਦੇਖ ਲਿਆ ਹੋਊਗਾ, ਇੱਧਰੋਂ ਆਪਾਂ 3 ਇੰਚ ਵੱਧ ਰੱਖਣਾ ਹੁੰਦਾ ਜੀ। ਤੇ ਇੱਧਰੋਂ ਆਪਾਂ ਜਿਹੜੀ ਆਹ ਲੰਬਾਈ ਆ, ਜਿਹੜੀ ਪਿੱਛੋਂ ਚੱਕੀ ਜਾਂਦੀ ਹੈ, ਸਲਵਾਰ ਚੱਕਵੀਂ ਨਹੀਂ ਬਣਦੀ, ਇਹ ਸੈੱਟ ਰਹਿੰਦੀ ਜਿਹੜੀ ਆਪਣੀ। ਕਿ ਵਲ ਥੋੜੇ ਚਾਰ ਪੰਜ ਵਲ ਪੈਣਗੇ, ਪੰਜ ਇੱਧਰ, ਪੰਜ ਇੱਧਰ। ਇਹ ਆਪਾਂ ਦੂਹਰੀ ਕੱਟ ਕੇ ਸਲਵਾਰ ਨਹੀਂ ਬਣਾਈ, ਇੱਕ ਲੰਬਾਈ ਦੀ ਸਲਵਾਰ ਬਣਾਈ ਹੈ ਜੀ। ਆਹ ਇਹਦੇ ਵਿੱਚ ਆਪਾਂ ਨੇ ਪਾਤੀ ਜੀ, ਆਹ ਹੋ ਗਏ ਜੀ ਆਪਣੇ ਬਾਲੇ। ਇਸ ਤਰ੍ਹਾਂ ਹੋ ਗਏ ਆਪਣੇ ਬਾਲੇ। ਤੇ ਇਸ ਤਰ੍ਹਾਂ ਆਪਣੇ ਨਾ ਚਾਰ ਚਾਰ ਕੁ ਵਲ ਪੈਣਗੇ ਜੀ। ਪੰਜ ਛੇ ਕੁ ਵਲ ਪੈਣਗੇ ਆਪਣੀ ਸਲਵਾਰ ਦੇ। ਆਹ ਦੇਖੋ, ਜਿਹੜੀ ਆਹ ਲੰਬਾਈ ਹੈ ਨਾ, ਲੰਬਾਈ ਵੱਧ ਜਾਂਦੀ ਹੈ, ਇਹ ਚੱਕਵੀਂ ਸਲਵਾਰ ਹੁੰਦੀ। ਇਸ ਤਰ੍ਹਾਂ ਤੁਸੀਂ ਸਾਡੇ ਤਰੀਕੇ ਨਾਲ ਸਲਵਾਰ ਕੱਟੋਗੇ ਤਾਂ ਬਹੁਤ ਆਸਾਨੀ ਨਾਲ ਪਿੱਛੋਂ ਚੱਕਵੀਂ ਨਹੀਂ ਹੁੰਦੀ, ਚੱਕੀ ਨਹੀਂ ਜਾਂਦੀ, ਨਾਲੇ ਸਟੇਟ ਸਲਵਾਰ ਬਣੂਗੀ ਜੀ, ਨਾਲੇ ਸਿੰਪਲ ਸਲਵਾਰ, ਨਾਲੇ ਬਹੁਤ ਆਸਾਨੀ ਨਾਲ ਕੱਟੀ ਜਾਂਦੀ ਹੈ। ਬਸ ਇਹ ਗੱਲ ਦਾ ਧਿਆਨ ਰੱਖਣਾ ਵੀ ਇੱਧਰੋਂ ਆਪਾਂ ਨੇ 3 ਇੰਚ ਕੱਪੜਾ ਫਾਲਤੂ ਲੈਣਾ ਜੀ ਤੇ ਉੱਧਰ ਆਪਾਂ ਪੂਰਾ ਰੱਖਣਾ ਜੀ। ਤੇ ਇਸ ਤਰ੍ਹਾਂ ਸਾਡੇ ਤਰੀਕੇ ਨਾਲ ਤੁਸੀਂ ਜਰੂਰ ਟਰਾਈ ਕਰਕੇ ਦੇਖਿਓ। ਸਾਡੀ ਵੀਡੀਓ ਮੈਂ ਚਾਹੁੰਦੀ ਤੁਹਾਨੂੰ ਬਹੁਤ ਪਸੰਦ ਆਈ ਹੋਊਗੀ। ਚਲੋ ਜੀ, ਅੱਜ ਦੀ ਵੀਡੀਓ ਦਾ ਐਂਡ ਇੱਥੇ ਹੀ ਕਰਦੇ ਹਾਂ, ਮਿਲਦੇ ਹਾਂ ਨੈਕਸਟ ਵਲੌਗ ਨਾਲ, ਤਦ ਤੱਕ ਲਈ ਸਤਿ ਸ੍ਰੀ ਅਕਾਲ।